Amritsar Pathankot highway ਬਾਰ ਸਾਹਿਬ ਦੇ ਨਜ਼ਦੀਕ ਐਚ ਪੀ ਗੈਸ ਟੈਂਕਰ ਪਲਟ ਗਿਆ। ਟੈਂਕਰ ਪਲਟਣ ਦੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਆਵਾਜਾਈ ਵਿੱਚ ਵਿਘਨ ਪੈ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਟੈਂਕਰ ਡਰਾਈਵਰ ਨੇ ਦੱਸਿਆ ਕਿ ਟੈਂਕਰ ਦੇ ਅੱਗੇ ਗਾਉਂ ਆ ਗਈ ਸੀ, ਜਿਸ ਨੂੰ ਬਚਾਉਣ ਲੱਗੇ ਤਾਂ ਇਹ ਹਾਦਸਾ ਹੋ ਗਿਆ, ਜਿਸ ਨਾਲ ਬਹੁਤ ਵੱਡਾ ਹਾਦਸਾ ਹੋ ਜਾਣਾ ਸੀ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਪਹੁੰਚੇ ਪੁਲਿਸ ਨੇ ਆਵਾਜਾਈ ਸ਼ੁਰੂ ਕਰਵਾ ਦਿੱਤੀ ਅਤੇ ਜਾਂਚ ਵੀ ਸ਼ੁਰੂ ਕਰ ਦਿੱਤੀ। ਵੇਖੋ Tv news india ਦੋ ਸੌ ਪੈਂਹਠ ਲਈ ਪੱਤਰਕਾਰ ਅਰਸ਼ਦੀਪ ਦੀ ਪਠਾਨਕੋਟ ਤੋਂ ਖਾਸ ਰਿਪੋਰਟ। ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸਰ ਜੀ, ਜਿਹੜਾ ਹਾਦਸਾ ਹੋਇਆ ਕਿੰਨੇ ਕੁ ਵਜੇ ਨਾਲ ਆਇਆ ਜੀ?
ਇਹ ਸਵੇਰੇ ਤਕਰੀਬਨ ਸਾਢੇ ਪੰਜ ਛੇ ਦੇ ਵਿੱਚ ਹੋਇਆ ਜੀ।
ਅੱਛਾ ਜੀ, ਕਿਸ ਕਾਰਨ ਹੋਇਆ ਜੀ?
ਕੋਈ ਪਸ਼ੂ ਵਗੈਰਾ ਡਰਾਈਵਰ ਦੱਸਦਾ ਵੀ ਅੱਗੇ ਆ ਗਿਆ ਵਾ।
ਅੱਛਾ ਜੀ,
ਅਚਾਨਕ ਹੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਸ ਇਹੀ ਆ ਵੀ ਉਹਦੀ ਟਰੱਕ ਦੇ ਉੱਤੋਂ ਜਿਹੜਾ ਇਹ ਗੈਸ ਦਾ ਜਿਹੜਾ ਭਰਿਆ ਟੈਂਕਰ ਆ, ਉਹ ਥੱਲੇ ਉਤਰ ਗਿਆ ਤੇ ਐਚ ਪੀ ਗੈਸ ਦਾ ਤੇ ਰਾਤ ਦੇ ਟੋਲ ਪਲਾਜ਼ਾ ਤੇ ਠਹਿਰਿਆ ਹੈਗਾ ਤੇ ਸਵੇਰੇ ਉੱਥੋਂ ਤੜਕੇ ਤੁਰਿਆ।
ਸਰ, ਤੁਹਾਨੂੰ ਕਿੰਨੇ ਕੁ ਵਜੇ ਨਾਲ ਇਤਲਾਹ ਮਿਲੀ ਜੀ?
ਸਾਨੂੰ ਤਕਰੀਬਨ ਛੇ ਕੁ ਵਜੇ ਦੇ ਨੇੜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਜੀ।
ਠੀਕ।
ਅਸੀਂ ਪੰਜ ਸੱਤ ਮਿੰਟ ਤੋਂ ਬਾਅਦ ਅਸੀਂ ਉੱਥੇ ਪਹੁੰਚ ਜਾਂਦੇ ਹਾਂ। ਉਸ ਵੇਲੇ ਤੇ ਅਸੀਂ ਇੱਥੇ ਲੱਗੇ ਆ, ਚਾਰ ਹੈਲਡਰੇ ਮੰਗਾਏ ਆ। ਹੁਣ ਬੜੀ ਜੱਦੋ ਜਹਿਦ ਦੇ ਬਾਅਦ ਇਹ ਖੜਾ ਕੀਤਾ ਵਾ, ਇਹਨੂੰ ਹੁਣ ਸਾਈਡ ਦੇ ਉੱਤੇ ਕਰਾਵਾਂਗੇ। ਬਾਕੀ ਏਜੰਸੀ ਵਾਲੇ ਆ ਕੇ ਤੇ ਇਹਦਾ ਕਾਰੋਬਾਰ ਇਹਦਾ ਕਰਕੇ ਤੇ ਵੇਚ ਕੇ ਤੇ ਇਹਨੂੰ ਲੈ ਜਾਣਗੇ।
ਮੋਡੀਫਾਈ ਕਰ। Thank you sir. Driver ਸਾਹਿਬ, ਇਹ ਹਾਦਸਾ ਕਿੰਨੇ ਕੁ ਵਜੇ ਨਾਲ ਹੋਇਆ ਜੀ?
ਛੇ ਵਜੇ।
ਛੇ ਵਜੇ ਆਇਆ। ਕਿਸ ਕਾਰਨ ਹੋਇਆ ਜੀ?
ਅੱਗੇ ਗਾਈ ਆਈ, ਬ੍ਰੇਕ ਮਾਰੀ, ਗੱਡੀ ਘੁੰਮ ਗਈ, ਬਾਰਿਸ਼ ਲੱਗੀ ਵੀ ਪਿੰਨ ਤੋੜ ਕੇ ਗੱਡੀ ਪਰਲੇ ਰੋਡ ਤੇ ਚੜ੍ਹੀ।
ਅੱਛਾ ਜੀ, ਠੀਕ ਹੈ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨੁਕਸਾਨ ਤਾਂ ਗੈਸ ਗੂਸ ਭੱਜ ਗਈ, ਲੀਕ ਹੋਣਾ ਥੋੜਾ।
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ।
ਠੀਕ ਹੈ ਜੀ। ਤੁਹਾਡੇ ਸਰੀਰ 'ਚ ਕੋਈ ਦਿੱਕਤ, ਕੋਈ ਸੱਟ ਫੇਟ ਲੱਗੀ ਹੋਏ?
ਮਣਕੇ ਲੱਗੇ ਲੱਕ ਦੇ।
ਮੰਨ ਕੇ ਲੱਗੇ ਰੀੜ੍ਹ ਦੀ ਹੱਡੀ ਦੇ ਬਾਬਤ ਤੇ ਸੱਟ।
ਮੰਨ ਕੇ ਠੀਕ। ਹੋਰ ਕੋਈ ਨੁਕਸਾਨ ਨਹੀਂ ਹੋਇਆ ਜੀ?
ਨਹੀਂ।
ਪੁਲਿਸ ਨੂੰ ਇਤਲਾਹ ਦੇਤੀ ਹੈ ਜੀ?
ਹਾਂਜੀ ਹਾਂਜੀ, ਪੁਲਿਸ ਆਈ ਹੈ ਜੀ।
ਠੀਕ, thank you.
Police ਆਪਣੀ ਕਾਰਵਾਈ ਪੂਰੀ ਕਰੇ ਕਰਦੀ
ਪੂਰੀ ਕਰਨ ਡਈ ਆ, ਮੌਕੇ ਤੇ ਆ ਗਈ ਆ ਪੁਲਿਸ। ਪੁਲਿਸ ਨੇ ਕਾਰਵਾਈ ਕੀਤੀ ਆਣ ਕੇ, ਬਹੁਤ ਹੈਲਪ ਕੀਤੀ ਆ ਸਾਰੀ ਆਣ ਕੇ ਉਹਨਾਂ ਨੇ।
ਮੌਕੇ ਤੇ ਪੁਲਿਸ ਆਈ ਕਾਰ। ਹਾਂਜੀ।
ਠੀਕ ਹੈ, thank you.